ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸਾਰੇ ਕਿਵੇਂ ਹੋ ਜੀ? I hope ਸਾਰੇ ਵਧੀਆ ਹੋਣਗੇ। ਤੇ ਅੱਜ ਤੁਹਾਨੂੰ ਸਾਰਿਆਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਤੇ ਲੱਖ ਲੱਖ ਵਧਾਈਆਂ ਹੋਣ। ਸੱਚੇ ਪਾਤਸ਼ਾਹ ਸਭ ਨੂੰ ਤੰਦਰੁਸਤੀ ਬਖਸ਼ੇ। ਤੇ ਆਪਾਂ ਵੀ ਹੁਣ ਜੀ, ਬੇਟੀ ਸੁਬਾਹ ਮੈਂ ਆਪਣੀ ਭੇਜ ਦਿੱਤੀ, ਮੇਰੀ ਬੇਟੀ ਦਾ ਕੀਰਤਨ ਹੈਗਾ। ਤੇ ਤੁਹਾਨੂੰ ਕੱਲ੍ਹ ਵਾਲੇ ਬਲੌਗ 'ਚ ਮੈਂ ਦੱਸਿਆ ਸੀਗਾ। ਤੇ ਉਹਨੂੰ ਮੈਂ ਸੁਬਾਹ ਤਿਆਰ ਕਰਕੇ ਗੁਰਦੁਆਰੇ ਭੇਜਤਾ, 9:30 ਵਜੇ ਚਲੀ ਗਈ ਉਹ। ਤੇ ਆਪਾਂ ਹੁਣ ਬਾਅਦ 'ਚ ਜਾਵਾਂਗੇ। ਤੇ ਕੱਲ੍ਹ ਪਲਾਨ ਬਣਾਇਆ ਸੀਗਾ ਵੀ ਹਾਂ, ਸੁਬਾਹ ਆਲੂ ਵਾਲੇ ਪਰੌਂਠੇ ਬਣਾਉਣੇ ਨੇ। ਸੰਡੇ ਵਾਲੇ ਦਿਨ ਅਸੀਂ ਲੇਟ ਹੀ ਹੋ ਜਾਂਦੇ ਉੱਠਣ 'ਚ। ਤੇ ਹੁਣ ਮੈਂ ਨਹਾ ਧੋ ਕੇ ਪਾਠ ਕਰਕੇ ਆ ਗਈ। ਤੇ ਆਪਾਂ ਲੱਗੇ ਹਾਂ ਹੁਣ ਜੀ ਪਰੌਂਠੇ ਬਣਾਉਣ, ਠੀਕ ਹੈ ਜੀ। ਖਵਾਉਂਦੇ ਅੱਜ ਤੁਹਾਨੂੰ ਆਲੂ ਵਾਲੇ ਪਰੌਂਠੇ। ਤੇ ਆਪਾਂ ਪਰੌਂਠੇ ਖਾ ਕੇ ਤੇ ਆਪਣਾ ਕੱਪੜੇ ਚੇਂਜ ਕਰਕੇ ਫਿਰ ਆਪਾਂ ਚੱਲਦੇ ਹਾਂ ਗੁਰਦੁਆਰੇ, ਠੀਕ ਹੈ ਜੀ। ਬਣੇ ਰਹੋ ਬਲੌਗ ਦੇ ਨਾਲ। ਲਓ ਵਾਹਿਗੁਰੂ ਜੀ, ਆਪਾਂ ਨੇ ਆਟਾ ਵੀ ਗੁੰਨ ਲਿਆ, ਇੱਧਰ ਆਪਾਂ ਤਵਾ ਧਰ ਲਿਆ ਪਰੌਂਠੇ ਬਣਾਉਣ ਲਈ, ਮਸਾਲਾ ਆਪਣਾ ਤਿਆਰ ਆ। ਤੇ ਹੁਣ ਆਪਾਂ ਲੱਗੇ ਹਾਂ ਪਰੌਂਠੇ ਤਿਆਰ ਕਰਨ, ਠੀਕ ਹੈ ਜੀ। ਤੇ ਮੈਂ ਨਾਲ ਦੀ ਨਾਲ ਬਣਾਉਂਗੀ ਤੇ ਨਾਲ ਦੀ ਨਾਲ ਸਾਰੇ ਖਾ ਲੈਣਗੇ। ਲਓ ਜੀ, ਆਪਾਂ ਲੱਗੇ ਹਾਂ ਹੁਣ ਪਰੌਂਠੇ ਖਾਣ। ਇੱਧਰ ਰੱਖੇ ਹੋਏ ਨੇ ਬੇਟੀ ਦੇ ਔਰ ਹਸਬੈਂਡ ਨੇ ਜੇ ਹੋਰ ਲੈਣੇ ਉਹ ਬੇਟੇ ਨੇ ਖਾ ਲਏ ਤੇ ਮੈਂ ਲੱਗੀ ਹਾਂ ਹੁਣ ਰੋਟੀ ਖਾਣ, ਠੀਕ ਹੈ ਜੀ। ਥੋੜ੍ਹੀ ਦੇਰ ਰੈਸਟ ਕਰਕੇ, 15-20 ਕੁ ਮਿੰਟ ਰੈਸਟ ਕਰਕੇ ਫਿਰ ਚੱਲਦੇ ਹਾਂ ਗੁਰਦੁਆਰੇ। ਤੇ ਤੁਹਾਨੂੰ ਫਿਰ ਗੁਰਦੁਆਰੇ ਦਾ ਵਿਊ ਦਿਖਾਉਂਗੀ ਮੈਂ, ਠੀਕ ਹੈ ਜੀ। ਚਲੋ ਬਣੇ ਰਹੋ ਬਲੌਗ ਦੇ ਨਾਲ। ਲਓ ਜੀ, ਆਪਾਂ ਹੋ ਗਏ ਹੁਣ ਤਿਆਰ, ਚੱਲੇ ਹੁਣ ਆਪਾਂ ਗੁਰਦੁਆਰੇ। ਰੋਟੀ ਖਾ ਕੇ ਥੋੜ੍ਹੀ ਦੇਰ ਰੈਸਟ ਕਰੀ ਸੀਗੀ, ਅੱਧਾ ਕੁ ਘੰਟਾ, ਕਿਉਂਕਿ ਪਰੌਂਠੇ ਖਾ ਕੇ ਥੋੜ੍ਹਾ ਜਿਹਾ ਹੈਵੀ ਹੈਵੀ ਜਿਹਾ ਹੋ ਜਾਂਦਾ ਗਾ। ਤੇ ਹੁਣ ਚੱਲਿਆ, 1:30 ਵੱਜ ਗਿਆ ਵੈਸੇ। ਚਲੋ ਅੱਜ ਹੀ ਦਿਖਾਉਂਦੇ ਤੁਹਾਨੂੰ ਮੈਂ ਗੁਰਦੁਆਰੇ ਦਾ ਵਿਊ। ਜੀ ਆਪਾਂ ਪਹੁੰਚ ਗਏ ਜੀ ਹੁਣ ਆਪਾਂ ਗੁਰਦੁਆਰੇ। ਦੇਖਦੇ ਆ ਹੁਣ ਪਾਰਕਿੰਗ 'ਚ ਜਗ੍ਹਾ ਮਿਲਦੀ ਹੈ ਕਿ ਨਹੀਂ ਗੱਡੀ ਖੜਾਉਣੇ ਨੂੰ। ਗੱਡੀ ਖੜੀ ਆ ਅੱਗੇ, ਜਗ੍ਹਾ ਤਾਂ ਹੈ ਨਹੀਂ। ਬਾਹਰ ਹੀ ਲਾਉਣੀ ਪੈਣੀ ਹੈ ਕਿਤੇ।
ਤੇਰਿਆਂ ਭਗਤਾਂ ਲਿਖਿਆ। ਤਿਸ ਸਿਉ ਲਾਇਆ ਨ ਰੰਗ ਜਿਸ ਦੀ ਸਭ ਧਾਰੀ। ਮਾਤ ਆਪ ਹੈ, ਮਾਤ ਆਪ, ਮਾਤ ਆਪ, ਮਾਤ
ਆਪ ਹੈ।
ਵਾਹਿਗੁਰੂ, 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 ਜਪੋ
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ, ਜਪੋ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਲਓ ਜੀ, ਹੁਣ ਆਪਾਂ ਪ੍ਰਸ਼ਾਦਾ ਛਕ ਲਿਆ, ਹੁਣ ਚੱਲੇ ਆਪਾਂ ਘਰ ਨੂੰ। ਲਓ ਜੀ, ਬੈਠ ਗਏ ਆਪਾਂ ਹੁਣ ਗੱਡੀ 'ਚ। ਵਾਹਿਗੁਰੂ ਸੱਚੇ ਪਾਤਸ਼ਾਹ। ਚੁੰਨੀ ਆ ਮੇਰੀ ਗਿੱਲੀ ਹੋ ਗਈ ਉੱਪਰ ਤੇ ਨਹੀਂ। ਲਓ ਜੀ, ਆ ਗਏ ਆਪਾਂ ਹੁਣ ਘਰੇ। ਇੱਧਰ ਮੈਡਮ ਜੀ ਸਾਡੀ ਸੈਂਡਵਿਚ ਖਾ ਰਹੀ ਆ। ਇਹਦੇ ਪਾਪਾ ਨੂੰ ਮਿਲਿਆ, ਇਹਨਾਂ ਨੇ ਖੂਨਦਾਨ ਕਰਿਆ ਗੁਰਦੁਆਰੇ। ਆ ਦੇਖੋ, ਸਰਟੀਫਿਕੇਟ ਮਿਲਿਆ ਇਹਨਾਂ ਨੂੰ ਤੇ ਇੱਕ ਆ ਮੈਡਲ ਮਿਲਿਆ, ਇੱਕ ਹੋਰ ਕਿਆ, ਇੱਕ ਆ ਬਿਸਕਿਟ ਮਿਲਿਆ ਛੋਟੂ ਜਿਹਾ। ਕਿੰਨਾ ਖੂਨ ਦਿੱਤਾ ਤੁਸੀਂ? ਇੱਕ ਬੋਤਲ। ਬੇਟੀ ਮੇਰੀ ਘਰੇ ਹੀ ਸੀ, ਇਹ ਸੁੱਤੀ ਪਈ ਸੀਗੀ, ਇਹਨੂੰ ਹੁਣ ਉਠਾਲਿਆ ਸੀ। ਆਕਾਸ਼। ਆ ਲਓ ਜੀ, ਸਾਡੇ ਤਾਂ ਆ ਗਿਆ ਮੀਂਹ। ਗੁਰਦੁਆਰੇ ਤੋਂ ਆਏ ਤੇ ਥੋੜ੍ਹੀ ਦੇਰ ਬਾਅਦ ਮੀਂਹ ਆ ਗਿਆ। ਦੇਖੋ ਕਿੰਨਾ ਤੇਜ਼ ਮੀਂਹ ਹੈ। ਹੁਣ ਥੋੜ੍ਹੀ ਦੇਰ ਹੋਰ ਜੇ ਮੀਂਹ ਪੈ ਗਿਆ, ਸਾਰਾ ਪਾਣੀ ਪਾਣੀ ਖੜ੍ਹ ਜਾਣਾ ਇੱਥੇ। ਆਹ ਦੇਖੋ ਕਿਵੇਂ ਤੂੜੀ ਓ ਤੂੜੀ ਹੋਈ ਹੋਈ ਹੈ। ਕਲੋਜ਼ ਕਰਕੇ ਦਿਖਾਉਣੀ ਤੁਹਾਨੂੰ। ਆ ਦੇਖੋ, ਸਾਡੇ ਕਿੰਨਾ ਪਾਣੀ ਖੜ੍ਹ ਜਾਂਦਾ ਇੱਥੇ, ਉਹ ਵੀ ਗੰਦਾ ਪਾਣੀ। ਆਏ ਹੋਏ, ਸੀਵਰੇਜ ਦਾ ਢੱਕਣ ਚੱਕਿਆ ਹੋਇਆ। ਮੀਂਹ ਸਿਰਫ ਪਿਆ ਗਾ ਹਲੇ 15 ਕੁ ਮਿੰਟ ਮੀਂਹ ਪਿਆ। ਆਹ ਦੇਖੋ ਕਿੰਨਾ ਬੱਦਲ ਕਾਲਾ ਕਾਲਾ ਆਇਆ ਪਿਆ। ਮੀਂਹ ਤਾਂ ਹਲੇ ਆਉਣਾ, ਦੇਖੀ ਜਿਵੇਂ ਕਾਲਾ ਧੂੰਆਂ ਹੁੰਦਾ ਉੱਪਰ। ਕਿੰਨਾ ਮੀਂਹ ਪੈ ਰਿਹਾ ਵਾ।
ਜੀ ਦਿਖਾਵਾਂ ਤੁਹਾਨੂੰ। ਮੌਸਮ ਬਹੁਤ ਵਧੀਆ ਹੋਇਆ ਪਿਆ ਅੱਜ। ਲਓ ਜੀ, ਸ਼ਾਮ ਨੂੰ ਜਦ ਬਾਰਿਸ਼ ਹੋ ਰਹੀ ਸੀਗੀ ਤੇ ਉਸ ਟਾਈਮ ਚਾਹ ਪੀ ਲਈ ਸੀ, ਉੱਪਰ ਹੀ ਬੈਠ ਗਏ ਸੀ ਮੈਂ। ਤੇ ਉਸ ਤੋਂ ਬਾਅਦ ਫਿਰ ਮੈਂ ਪਾਠ ਕਰ ਲਿਆ। ਪਾਠ ਕਰਕੇ ਨੀਚੇ ਆਈ ਤਾਂ ਫਿਰ ਘੀ ਰੱਖਿਆ ਹੋਇਆ ਸੀ ਇੱਕ ਸਾਈਡ ਚੁੱਲ੍ਹੇ 'ਤੇ। ਮੈਂ ਵੈਸੇ ਲੇਟ ਰੱਖਣਾ ਸੀ, ਚੱਕ ਕੇ ਹਸਬੈਂਡ ਨੇ ਰੱਖਤਾ, ਤਾਂ ਘੀ ਵੀ ਆਪਣਾ ਬਣ ਗਿਆ। ਤੇ ਹੁਣ ਟਾਈਮ ਦੇਖ ਲਓ ਜੀ ਕਿੰਨਾ ਹੋ ਗਿਆ। ਬੇਟਾ ਕਹਿੰਦਾ ਮੈਂ ਖਾਣ ਚੱਲਿਆ ਕੁਛ, ਤੇ ਮੈਂ ਕਿਹਾ ਚੱਲ ਸਾਨੂੰ ਵੀ ਲਿਆ ਦੇ। ਤੇ ਆਹ ਦੇਖੋ ਹੁਣ ਕਿਹੜੇ ਟਾਈਮ ਲੈ ਕੇ ਆਇਆ ਇਹ। 9:15 ਹੋ ਗਏ। ਹੁਣ ਰੋਟੀ ਖਾਣੀ ਨਹੀਂ ਹੈਗੀ ਕਿਸੇ ਨੇ, ਬਸ ਆਹੀ ਖਾਣਾ ਹੈਗਾ। ਬਾਹਰ ਖਾ ਆਇਆ, ਪਤਾ ਨਹੀਂ ਕਿਆ ਕਿਆ ਖਾ ਕੇ ਆਇਆ। ਤੇ ਹੁਣ ਬਸ ਮੈਂ ਸਬਜ਼ੀ ਬਣਾ ਕੇ ਰੱਖ ਲੂੰਗੀ, ਕਿਉਂਕਿ ਸਵੇਰੇ ਸਕੂਲ ਜਾਣਾ, ਪਤਾ ਨਹੀਂ ਜਾਣਾ ਕਿ ਨਹੀਂ ਜਾਣਾ, ਕਿਉਂਕਿ ਸਾਡੇ ਇੱਥੇ ਪਾਣੀ ਬਹੁਤ ਖੜ੍ਹ ਜਾਂਦਾ ਗਾ। ਹੁਣ ਬਾਕੀ ਸਵੇਰ ਦਾ ਜੀ। ਆ ਗਈ ਹੁਣ ਮੈਂ ਕਿਚਨ 'ਚ, ਲੱਗੀ ਆ ਸਬਜ਼ੀ ਨੂੰ ਤੜਕਾ ਲਾਉਣ। ਦੇਖੋ ਜੀ। ਤੇ ਇੱਧਰ ਟਮਾਟਰ ਰੱਖਿਆ ਹੋਇਆ ਪੀਸ ਕੇ, ਆਲੂ ਵੀ ਇੱਧਰ ਕਟਿੰਗ ਕਰਕੇ ਰੱਖੇ ਹੋਏ ਨੇ ਤੇ ਪਕੌੜੇ ਵੀ। ਹੁਣ ਸਬਜ਼ੀ ਬਣਾ ਕੇ ਰੱਖ ਲੈਂਦੇ ਹਾਂ, ਕਿਉਂਕਿ ਸੁਬਾਹ ਹੁਣ ਪਤਾ ਨਹੀਂ ਬੱਚਿਆਂ ਨੇ ਸਕੂਲ ਜਾਣਾ ਕਿ ਨਹੀਂ ਜਾਣਾ ਹੈਗਾ। ਹੁਣ ਤਾਂ ਰੋਟੀ ਕਿਸੇ ਨੇ ਖਾਣੀ ਨਹੀਂ ਹੈਗੀ ਅਸੀਂ ਨੇ, ਕਿਉਂਕਿ ਬਾਹਰ ਤੇ ਬੇਟਾ ਬਰਗਰ ਲਿਆਇਆ ਸੀਗਾ ਆਪਣਾ, ਉਹ ਬਾਹਰ ਖਾ ਕੇ ਆ ਗਿਆ, ਪਤਾ ਨਹੀਂ ਕਿਆ ਕਿਆ ਖਾ ਕੇ ਆਇਆ। ਤੇ ਉਹਨੂੰ ਜ਼ਿਆਦਾ ਬਾਹਰ ਦਾ ਰਹਿੰਦਾ, ਰੋਕਦੇ ਅਸੀਂ ਬਹੁਤ ਆ, ਪਰ ਫਿਰ ਵੀ ਕਦੇ ਕਦਾਰ ਖਾ ਆਉਂਦਾ ਉਹ। ਤੇ ਹੁਣ ਸਬਜ਼ੀ ਬਣਾ ਲੈਣੀ, ਕਿਉਂਕਿ ਰੋਟੀ ਕਿਸੇ ਨੇ ਖਾਣੀ, ਬਸ ਬਣਾ ਕੇ ਰੱਖ ਲੈਣੀ ਆ ਸੁਬਾਹ, ਕਿਉਂਕਿ ਮੇਰੇ ਤੇ ਇੰਨੀ ਖੇਚਲਾ ਨਹੀਂ ਹੁੰਦੀ ਹੈਗੀ ਮੈਂ ਸੁਬਾਹ ਉੱਠ ਕੇ ਸਬਜ਼ੀ ਬਣਾਵਾਂ। ਉੱਠ ਕੇ ਬਸ ਬੱਚਿਆਂ ਦੇ ਚਾਰ ਪੰਜ ਪਰੌਂਠੇ ਹੀ ਬੜੇ ਮੁਸ਼ਕਲ ਨਾਲ ਮੇਰੇ ਤੇ ਬਣਦੇ ਨੇ, ਕਿਉਂਕਿ ਮੈਨੂੰ ਗਠੀਏ ਦੀ ਪ੍ਰੋਬਲਮ ਹੋਣ ਕਰਕੇ ਮੇਰੇ ਤੇ ਇੱਕੋ ਦਮ ਉੱਠਣਾ ਸਵੇਰੇ ਮੈਨੂੰ ਔਖਾ ਲੱਗਦਾ। ਤੇ ਸਬਜ਼ੀ ਬਣਾ ਕੇ ਰੱਖ ਲੈਣੀ ਆ ਹੁਣ ਮੈਂ। ਤੇ ਆਟਾ ਚਲੋ ਮੈਂ ਸੁਬਾਹ ਗੁੰਨ ਕੇ ਬੇਟੀ ਲਈ ਬਣਾ ਦੂੰਗੀ ਰੋਟੀ। ਬੇਟੇ ਦਾ ਪਤਾ ਨਹੀਂ, ਬਾਕੀ ਇਹਨਾਂ ਦਾ ਪੱਕਾ ਪਤਾ ਨਹੀਂ ਵੀ ਦੋਨਾਂ ਨੇ ਸਕੂਲ ਜਾਣਾ ਕਿ ਨਹੀਂ ਜਾਣਾ ਹੈਗਾ, ਕਿਉਂਕਿ ਕੱਲ੍ਹ ਨੂੰ 100% ਦੱਸਿਆ ਹੋਇਆ ਵੀ ਮੀਂਹ ਆਉਣਾ ਹੀ ਆਉਣਾ, ਤੇ ਮੀਂਹ ਵੈਸੇ ਵੀ ਤੇਜ਼ ਦੱਸਿਆ ਹੋਇਆ ਹੈਗਾ ਵੀ ਤੇਜ਼ ਮੀਂਹ ਆਉਣਾ। ਤੇ ਚਲੋ ਦੇਖਦੇ ਹਾਂ, ਬਾਕੀ ਮੈਂ ਆਪਣੇ ਵੱਲੋਂ ਤਿਆਰੀ ਕਰਕੇ ਰੱਖ ਲੈਂਦੀ ਹਾਂ ਤੇ ਸਬਜ਼ੀ ਬਣਾ ਕੇ ਰੱਖ ਲੈਣੀ ਮੈਂ। ਆਟਾ ਤਾਂ ਚਲੋ ਸੁਬਾਹ ਹੀ ਗੁੰਨ ਲੂੰਗੀ ਮੈਂ ਟਾਈਮ 'ਤੇ। ਹੁਣ ਚਲੋ ਠੀਕ ਹੈ ਜੀ, ਹੁਣ ਮੈਂ ਲੱਗੀ ਹਾਂ ਵਲੌਗ the and ਕਰਨ। ਤੇ ਬਾਕੀ ਜੀ ਕਾਫੀ ਟਾਈਮ ਬਾਅਦ ਮੈਂ ਵੈਸੇ ਵਲੌਗ ਬਣਾਇਆ, ਇੱਕ ਕੱਲ੍ਹ ਬਣਾਇਆ ਸੀ, ਇੱਕ ਅੱਜ। ਤੇ ਪਲੀਜ਼ ਵੱਧ ਤੋਂ ਵੱਧ ਸਪੋਰਟ ਕਰੋ। ਵੈਸੇ ਤਾਂ ਕਾਫੀ ਮੈਨੂੰ ਸਪੋਰਟ ਕਰ ਰਹੇ ਨੇ, ਕਿਉਂਕਿ ਆਪਣਾ ਸਬਸਕ੍ਰਾਈਬਰ ਵੀ ਮੇਰੇ ਹੁਣ ਵੱਧ ਰਹੇ ਨੇ ਅੱਗੇ ਅੱਗੇ। ਤੇ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਬਸ ਇਸੇ ਤਰ੍ਹਾਂ ਮੈਨੂੰ ਸਾਰੇ ਸਪੋਰਟ ਕਰਦੇ ਰਹੋ, ਠੀਕ ਹੈ ਜੀ।
ਤੇ ਮੇਰੇ ਬਲੌਗ ਤੁਹਾਨੂੰ ਵਧੀਆ ਲੱਗਦੇ ਨੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਚਲੋ ਸਬਸਕ੍ਰਾਈਬਰ ਮੇਰੇ ਅੱਗੇ ਅੱਗੇ ਵਧ ਹੀ ਰਹੇ ਨੇ ਤੇ ਸਤਿਗੁਰ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਮੇਰੇ ਤੇ ਮਿਹਰ ਭਰਿਆ ਹੱਥ ਬਣਾ ਕੇ ਰੱਖਣ, ਠੀਕ ਆ ਜੀ। ਤੇ ਤੁਸੀਂ ਇਸੇ ਤਰ੍ਹਾਂ ਮੈਨੂੰ ਪਿਆਰ ਦਿੰਦੇ ਰਹੋ, ਠੀਕ ਆ ਜੀ। ਚਲੋ ਹੁਣ ਮੈਂ ਲੱਗੀ ਜੀ ਬਲੌਗ the and ਕਰਨ। ਮਿਲਦੇ ਹਾਂ ਆਪਾਂ ਅਗਲੇ ਬਲੌਗ 'ਚ ਤੇ ਜਦ ਤੱਕ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।